ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਪੰਜਾਹ ਸਾਲਾਂ ਦੇ ਬਾਅਦ ਬਣ ਰਿਹਾ ਹੈ ਜੀ ਮਹਾ ਦੁਰਲੱਭ ਸੰਜੋਗ, ਬੁੱਧ ਮੰਗਲ ਦਾ ਅਦਭੁਤ ਸੰਜੋਗ, ਜਿਸ ਦੇ ਨਾਲ ਕੁਝ ਰਾਸ਼ੀ ਵਾਲਿਆਂ ਦੇ ਬਾਰੇ ਦਸ ਵੱਡੀਆਂ ਭਵਿੱਖਬਾਣੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਵਾਲੇ ਹਾਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਉਹਨਾਂ ਦੀ ਸਦੈਵ ਕਿਰਪਾ ਬਾਰਾਂ ਹੀ ਰਾਸ਼ੀਆਂ ਤੇ ਬਣ ਜਾਵੇ ਤੇ ਸਾਰੇ ਰਾਸ਼ੀ ਵਾਲੇ ਹੋ ਜਾਣ ਧਨ ਦੇ ਨਾਲ ਮਾਲਾ ਮਾਲ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਹ ਸਾਲਾਂ ਦੇ ਬਾਅਦ ਦੁਸਹਿਰੇ ਤੇ ਬਣ ਰਿਹਾ ਹੈ ਮੰਗਲ ਤੇ ਬੁੱਧ ਦਾ ਅਦਭੁਤ ਸੰਜੋਗ ਦਾ ਨਿਰਮਾਣ ਹੋਣ ਜਾ ਰਿਹਾ ਹੈ। ਮੰਗਲ ਅਤੇ ਬੁੱਧ ਦੇ ਅਦਭੁਤ ਸੰਜੋਗ ਦੇ ਨਿਰਮਾਣ ਤੇ ਹੁੰਦਿਆਂ ਸਾਰ ਦੁਸਹਿਰੇ ਤੇ ਮਾਤਾ ਦੁਰਗਾ ਤੇ ਨੌ ਰੂਪੀ ਦੀ ਅਸੀਮ ਕਿਰਪਾ ਕੰਨਿਆ ਰਾਸ਼ੀ ਵਾਲਿਆਂ ਤੇ ਵੀ ਹੋ ਜਾਵੇਗੀ, ਜਿਸ ਦੇ ਨਾਲ ਕੁਝ ਰਾਸ਼ੀ ਵਾਲਿਆਂ ਦੇ ਸਿਤਾਰੇ ਬੁਲੰਦ ਹੋ ਜਾਣਗੇ। ਮਾਤਾ ਰਾਣੀ ਦੀ ਕਿਰਪਾ ਦ੍ਰਿਸ਼ਟੀ ਦੇ ਨਾਲ ਦੁਸਹਿਰੇ ਤੇ ਕੰਨਿਆ ਰਾਸ਼ੀ, ਕੁੰਭ ਰਾਸ਼ੀ, ਮਿਥੁਨ ਰਾਸ਼ੀ, ਮੇਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਨੂੰ ਮਿਲਣ ਵਾਲੀਆਂ ਹਨ ਬਹੁਤ ਹੀ ਵੱਡੀਆਂ ਵੱਡੀਆਂ ਖੁਸ਼ਖਬਰੀਆਂ। ਇਸ ਰਾਸ਼ੀ ਵਾਲੇ ਜਾਤਕਾਂ ਨੂੰ ਦੱਸ ਦਈਏ ਕਿ ਇਸ ਲਈ ਤੁਸੀਂ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਹੈ, ਕਿਉਂਕਿ ਤੁਹਾਡੇ ਲਈ ਇਹ ਜਾਣਕਾਰੀ ਬੇਹੱਦ ਖਾਸ ਸਾਬਿਤ ਹੋ ਜਾਵੇਗੀ। ਦੋਸਤੋ, ਪੰਜਾਹ ਸਾਲਾਂ ਦੇ ਬਾਅਦ ਮੰਗਲ ਤੇ ਬੁੱਧ ਦਾ ਅਦਭੁਤ ਸੰਜੋਗ ਦਾ ਨਿਰਮਾਣ ਦੁਸਹਿਰੇ ਤੇ ਹੋਣ ਜਾ ਰਿਹਾ ਹੈ। ਉਮੀਦ ਦੀ ਕਿਰਨ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਵੇਗੀ। ਦੋਸਤੋ, ਤੁਹਾਨੂੰ ਦੱਸ ਦਈਏ ਦੁਸਹਿਰਾ ਹਿੰਦੂ ਧਰਮ ਦਾ ਇੱਕ ਪ੍ਰਮੁੱਖ ਤੇ ਮੰਗਲਕਾਰੀ ਤਿਉਹਾਰ ਹੈ, ਜਿਸ ਦੇ ਹਰ ਸਾਲ ਮੰਨਿਆ ਜਾਂਦਾ ਹੈ ਕਿ ਸ਼ੁਕਲ ਪੱਖ ਦੀ ਦਸ਼ਮੀ ਤਿਥੀ ਨੂੰ ਮਨਾਇਆ ਜਾਂਦਾ ਹੈ। ਇਹ ਨਵਰਾਤਰੀ ਦੇ ਨੌ ਦਿਨਾਂ ਤੱਕ ਮਾਤਾ ਦੁਰਗਾ ਦੀ ਆਰਾਧਨਾ ਵੀ ਕੀਤੀ ਜਾਂਦੀ ਹੈ ਤੇ ਸਾਧਨਾ ਵੀ। ਸਾਧਨਾ ਤੋਂ ਬਾਅਦ ਇਹ ਤਿਉਹਾਰ ਮਨਾਇਆ ਜਾਂਦਾ ਹੈ। ਪੂਰੇ ਦੇਸ਼ ਵਿੱਚ ਇਸ ਦਿਨ ਮੰਦਰਾਂ ਤੇ ਘਰਾਂ ਵਿੱਚ, ਸਮਾਜ ਵਿੱਚ ਵਿਸ਼ੇਸ਼ ਪ੍ਰੋਗਰਾਮ ਆਯੋਜਿਤ ਕੀਤੇ ਜਾਂਦੇ ਹਨ ਤੇ ਨਾਲ ਹੀ ਨਾਲ ਕਈ ਜਗ੍ਹਾ ਤੇ ਮੇਲੇ ਵੀ ਲੱਗਦੇ ਹਨ। ਕਿਤੇ ਧਾਰਮਿਕ ਮੇਲੇ ਲੱਗਦੇ ਹਨ ਤੇ ਕਿਤੇ ਰਾਵਣ ਦਹਨ ਆਯੋਜਨ ਹੁੰਦਾ ਹੈ। ਇਸ ਦਿਨ ਕੇਵਲ ਉਤਸਵ ਦਾ ਅਵਸਰ ਹੀ ਨਹੀਂ ਕਿ ਬਲਕਿ ਇਹ ਜੀਵਨ ਦੇ ਨਾਲ ਸੱਚ ਦੇ ਨਾਲ ਆਧਾਰਿਤ ਹੈ। ਧਰਮ ਨੂੰ ਅਪਣਾਉਣ ਤੇ ਸਕਾਰਾਤਮਕ ਊਰਜਾ ਫੈਲਾਉਣ ਦਾ ਸੰਦੇਸ਼ ਵੀ ਦਿੰਦਾ ਹੈ। ਇਹ ਤਿਉਹਾਰ ਬੁਰਾਈ ਤੇ ਅਛਾਈ ਦੀ ਚੰਗੀ ਜਿੱਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਦਿਨ ਭਗਵਾਨ ਸ਼੍ਰੀ ਰਾਮ ਨੇ ਰਾਵਣ ਦਾ ਵੱਧ ਕਰਕੇ, ਭਾਵ ਕਿ ਕਤਲ ਕਰਕੇ ਧਰਮ ਦੀ ਸਥਾਪਨਾ ਕੀਤੀ ਸੀ ਤੇ ਮਾਂ ਦੁਰਗਾ ਤੇ ਮਾਂ ਦੁਰਗਾ ਨੇ ਰਾਖਸ਼ ਦਾ ਹੰਕਾਰ ਤੇ ਦੇਵਤਿਆਂ ਦਾ ਡਰ ਸੀ ਉਸ ਤੋਂ ਮੁਕਤ ਕਰ ਦਿੱਤਾ ਸੀ। ਇਸ ਲਈ ਦੁਸਹਿਰਾ ਇਹ ਸੰਦੇਸ਼ ਦਿੰਦਾ ਹੈ ਕਿ ਚਾਹੇ ਉਹ ਅੰਧਕਾਰ ਹੋਵੇ ਤੇ ਭਾਵੇਂ ਕਿੰਨਾ ਵੀ ਗਹਿਰਾ ਹੋਵੇ, ਧਰਮ ਦੀ ਜਿੱਤ ਜਿਹੜੀ ਹੈ ਜ਼ਰੂਰ ਹੁੰਦੀ ਹੈ। ਇਸ ਨੂੰ ਹੀ ਇਹ ਦਿਨ ਜਿਹੜਾ ਹੈ ਪ੍ਰਭਾਵਿਤ ਹੈ ਤੇ ਨਵੀਂ ਊਰਜਾ ਤੇ ਸਕਾਰਾਤਮਕ ਊਰਜਾ ਲਿਆਉਣ ਲਈ ਇਸ ਦਿਨ ਨੂੰ ਖਾਸ ਮੰਨਿਆ ਜਾਂਦਾ ਹੈ। ਮੰਗਲ ਤੇ ਦੁਸਹਿਰੇ ਦੇ ਹੋਏ ਕਦਮ ਉਠਾਉਣਗੇ ਤੇ ਬੁੱਧ ਦੀ ਦ੍ਰਿਸ਼ਟੀ ਤੁਹਾਡੇ ਕੰਮ ਆਵੇਗੀ। ਇਹ ਸੰਜੋਗ ਕੁਝ ਰਾਸ਼ੀ ਵਾਲਿਆਂ ਤੇ ਬਣ ਚੁੱਕਾ ਹੈ। ਜੀ ਹਾਂ ਦੋਸਤੋ, ਕਿਉਂਕਿ ਇਹਨਾਂ ਰਾਸ਼ੀ ਵਾਲਿਆਂ ਤੇ ਮਾਤਾ ਗੌਰੀ ਦੀ ਕਿਰਪਾ ਦ੍ਰਿਸ਼ਟੀ ਬਣੀ ਰਹੇਗੀ।
ਜੋਤਿਸ਼ ਸ਼ਾਸਤਰ ਦੇ ਅਨੁਸਾਰ ਸਾਰੇ ਹੀ ਗ੍ਰਹਿਾਂ ਦਾ ਪ੍ਰਭਾਵ ਹੈ ਉਹ ਰਾਸ਼ੀਆਂ ਤੇ ਜੋ ਪੈਂਦਾ ਹੀ ਰਹਿੰਦਾ ਹੈ, ਪਰ ਇਹਨਾਂ ਦੀ ਯੁਕਤੀ ਅਕਸਰ ਲਾਭਕਾਰੀ ਮੰਨੀ ਜਾਂਦੀ ਹੈ। ਅਕਤੂਬਰ ਦੇ ਮਹੀਨੇ ਵਿੱਚ ਸ਼ੁੱਕਰ ਦੀ ਰਾਸ਼ੀ ਤੁਲਾ ਬੁੱਧ ਗੋਚਰ ਦੀ ਬੇਹੱਦ ਦੁਰਲੱਭ ਸੰਜੋਗ ਨਿਰਮਾਣ ਹੋਣ ਜਾ ਰਿਹਾ ਹੈ। ਇਸੇ ਹੀ ਸਾਲ ਦੋ ਹਜ਼ਾਰ ਪੰਜੀ ਵਿੱਚ ਦੁਸਹਿਰਾ ਦੋ ਅਕਤੂਬਰ ਵੀਰਵਾਰ ਨੂੰ ਮਨਾਇਆ ਜਾ ਰਿਹਾ ਹੈ ਤੇ ਪੰਚਾਂਗ ਦੇ ਅਨੁਸਾਰ ਦਸ਼ਮੀ ਤਰੀਕ ਇੱਕ ਅਕਤੂਬਰ ਦੀ ਰਾਤ ਸੱਤ ਵੱਜ ਕੇ ਇੱਕ ਮਿੰਟ ਤੇ ਆਰੰਭ ਹੋ ਕੇ ਦੋ ਅਕਤੂਬਰ ਦੀ ਰਾਤ ਸੱਤ ਵੱਜ ਕੇ ਦਸ ਮਿੰਟ ਤੱਕ ਇਹ ਸ਼ੁਭ ਸਮਾਂ ਤੁਹਾਡੇ ਲਈ ਸਾਬਤ ਹੋਵੇਗਾ। ਨਵਰਾਤਰੀ ਨੂੰ ਨੌ ਦਿਨ ਦੇ ਬਾਅਦ ਆਉਣ ਵਾਲਾ ਇਹ ਬਹੁਤ ਹੀ ਵੱਡਾ ਉਲਾਸਪੂਰਵਕ ਤਿਉਹਾਰ ਮਨਾਇਆ ਜਾਂਦਾ ਹੈ, ਕਿਉਂਕਿ ਇਹ ਗ੍ਰਹਿਾਂ ਦੇ ਰਾਜਕੁਮਾਰ ਬੁੱਧ ਦੈਂਤ ਤੇ ਗੁਰੂ ਸ਼ੁੱਕਰ ਦੀ ਰਾਸ਼ੀ ਤੁਲਾ ਵਿੱਚ ਦੋ ਅਕਤੂਬਰ ਨੂੰ ਪ੍ਰਵੇਸ਼ ਕਰਨ ਜਾ ਰਹੇ ਹਨ। ਇਹ ਤੇ ਚੌਵੀ ਅਕਤੂਬਰ ਤੱਕ ਤੁਹਾਡੀ ਰਾਸ਼ੀ ਵਿੱਚ ਰਹਿਣਗੇ। ਇਸ ਦੌਰਾਨ ਉਹਨਾਂ ਦੀ ਯੁਤੀ ਜਿਹੜੀ ਹੈ ਗ੍ਰਹਿ ਦੇ ਸੈਨਾਪਤੀ ਮੰਗਲ ਦੇ ਨਾਲ ਰਹਿਣਗੇ ਤੇ ਇਸ ਨਾਲ ਚੰਦਰਮਾ ਵੀ ਕੁੰਭ ਰਾਸ਼ੀ ਵਿੱਚ ਗੋਚਰ ਕਰੇਗਾ। ਕਰੀਬ ਪੰਜਾਹ ਸਾਲਾਂ ਦੇ ਬਾਅਦ ਇਦਾਂ ਦਾ ਮਹਾਦੁਰਲੱਭ ਸੰਜੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇਹਨਾਂ ਰਾਸ਼ੀ ਵਾਲਿਆਂ ਨੂੰ ਕਿਸਮਤ ਦਾ ਸਾਥ ਮਿਲਣ ਵਾਲਾ ਹੈ। ਜੀਵਨ ਦੀਆਂ ਪਰੇਸ਼ਾਨੀਆਂ ਹੁਣ ਸਮਾਪਤ ਹੋ ਜਾਣਗੀਆਂ। ਤੁਹਾਡੇ ਰੁਕੇ ਹੋਏ ਕੰਮ ਸਫਲਤਾਪੂਰਵਕ ਪੂਰੇ ਹੋ ਜਾਣਗੇ। ਸੋਨੇ ਵਾਂਗ ਕਿਸਮਤ ਚਮਕੇਗੀ ਤੇ ਮੰਗਲ ਦੀ ਦਹਾੜ ਜਿਹੜੀ ਹੈ ਅੰਨਾ ਹਨੇਰੀ ਰਾਤ ਨੂੰ ਉਜਾਲੇ ਦੇ ਪ੍ਰਕਾਸ਼ ਨਾਲ ਰੌਸ਼ਨ ਕਰ ਦੇਵੇਗੀ। ਦੋਸਤੋ, ਚਲੋ ਜਾਣਦੇ ਹਾਂ ਜੀ ਦੁਸਹਿਰੇ ਤੇ ਅਦਭੁਤ ਸੰਜੋਗ ਦੇ ਨਾਲ ਇਹਨਾਂ ਰਾਸ਼ੀ ਵਾਲਿਆਂ ਨੂੰ ਕਿਹੜਾ-ਕਿਹੜਾ ਅਸ਼ੀਰਵਾਦ ਮਿਲਣ ਵਾਲਾ ਹੈ, ਨਾਲ ਹੀ ਕਿਹੜੀ ਸ਼ਕਤੀ ਪ੍ਰਦਾਨ ਹੋ ਜਾਵੇਗੀ। ਤੁਹਾਡੇ ਜੀਵਨ ਵਿੱਚ ਜਿੰਨੇ ਵੀ ਦੁੱਖ ਹਨ, ਕਸ਼ਟ ਹਨ, ਪਰੇਸ਼ਾਨੀਆਂ ਹਨ, ਉਹਨਾਂ ਸਾਰਿਆਂ ਦਾ ਅੰਤ ਹੋ ਜਾਵੇਗਾ। ਤੁਹਾਡੇ ਜੀਵਨ ਵਿੱਚ ਇੱਕ ਨਵਾਂ ਪ੍ਰਕਾਸ਼ ਹਾਜ਼ਰ ਹੋਵੇਗਾ। ਦਸ ਵੱਡੀਆਂ ਖੁਸ਼ਖਬਰੀਆਂ ਦੇ ਬਾਰੇ ਦੱਸਣ ਵਾਲੇ ਹਾਂ। ਪਹਿਲੀ ਖੁਸ਼ਖਬਰੀ ਵੱਡੀ ਹੈ ਜੀ ਕਿ ਕੈਰੀਅਰ ਦੀ ਨਵੀਂ ਸ਼ੁਰੂਆਤ ਹੋ ਸਕਦੀ ਹੈ। ਦੁਸਹਿਰੇ ਦੇ ਮੌਕੇ ਤੇ ਕੇਵਲ ਤੁਸੀਂ ਜਿੱਤ ਪ੍ਰਾਪਤ ਕਰੋਗੇ ਤੇ ਨਾਲ ਹੀ ਨਾਲ ਜੀਵਨ ਵਿੱਚ ਨਵੇਂ ਤਰੀਕੇ ਨਾਲ ਆਪਣੇ ਜੀਵਨ ਨੂੰ ਸ਼ੁਰੂਆਤ ਕਰੋਗੇ। ਇਸ ਵਾਰ ਦੁਸਹਿਰਾ ਤੁਹਾਡੀ ਰਾਸ਼ੀ ਦੇ ਜਾਤਕਾਂ ਲਈ ਵਿਸ਼ੇਸ਼ ਮਹੱਤਵ ਰੱਖਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਪੰਜਾਹ ਸਾਲਾਂ ਦੇ ਬਾਅਦ ਬਣਨ ਵਾਲਾ ਮੰਗਲ ਤੇ ਬੁੱਧ ਦਾ ਦੁਰਲੱਭ ਸੰਜੋਗ ਤੁਹਾਡੇ ਕੈਰੀਅਰ ਤੇ ਪੇਸ਼ਾਵਰ ਜੀਵਨ ਨੂੰ ਨਵੀਂ ਰਾਹ ਦੇਵੇਗਾ। ਦੋਸਤੋ, ਮੰਗਲ ਤੁਹਾਡੇ ਸਾਹਸ, ਸ਼ਕਤੀ ਤੇ ਸੰਘਰਸ਼ ਦਾ ਗ੍ਰਹਿ ਹੈ, ਇਸ ਲਈ ਇਹ ਸਮਾਂ ਤੁਹਾਡੇ ਲਈ ਬਹੁਤ ਖਾਸ ਸਾਬਿਤ ਹੋਵੇਗਾ। ਉਹ ਬੁੱਧੀ ਅਤੇ ਤੁਹਾਡੀ ਬਾਣੀ ਦਾ ਦੇਵਤਾ ਹੈ, ਉਹ ਤੁਹਾਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਵੇਗਾ। ਦੋਸਤੋ, ਜਦੋਂ ਦੋਵੇਂ ਹੀ ਗ੍ਰਹਿ ਇੱਕ ਨਾਲ ਇੱਕ ਸਾਥ ਰਹਿੰਦੇ ਹਨ ਤਾਂ ਜਿੱਦਾਂ ਤੁਹਾਡੇ ਜੀਵਨ ਵਿੱਚ ਚੰਗੇ ਬਦਲਾਵ ਹੁੰਦੇ ਹੋਏ ਨਜ਼ਰ ਆਉਂਦੇ ਹਨ। ਇਸ ਸਮੇਂ ਜੇਕਰ ਤੁਸੀਂ ਆਪਣੇ ਘਰ ਵਿੱਚ ਦੀਵਾ ਪ੍ਰਚਲਿਤ ਕਰਦੇ ਹੋ ਤਾਂ ਤੁਹਾਡੇ ਲਈ ਖਾਸ ਸਾਬਿਤ ਹੋ ਜਾਵੇਗਾ।
ਮੰਨਿਆ ਜਾਂਦਾ ਹੈ ਕਿ ਇਸ ਦਿਨ ਜਿਹੜੀਆਂ ਘਰ ਆਉਣ ਵਾਲੀਆਂ ਬਲਾਵਾਂ ਹਨ, ਘਰ ਤੋਂ ਦੂਰ ਹੋ ਜਾਂਦੀਆਂ ਹਨ। ਤੁਹਾਡੇ ਹਰ ਕੰਮ ਦੇ ਵਿੱਚ ਹੁਣ ਤੁਹਾਨੂੰ ਸਫਲਤਾ ਮਿਲਦੀ ਹੋਈ ਨਜ਼ਰ ਆਵੇਗੀ। ਜੇਕਰ ਤੁਸੀਂ ਇੰਟਰਵਿਊ ਜਾਂ ਪ੍ਰਮੋਸ਼ਨ ਦੇ ਲਈ ਅਪਲਾਈ ਕੀਤਾ ਹੋਇਆ ਸੀ, ਉਸ ਵਿੱਚ ਵੀ ਤੁਹਾਨੂੰ ਹੁਣ ਸਫਲਤਾ ਮਿਲ ਜਾਵੇਗੀ। ਦੋਸਤੋ, ਦੁਸਹਿਰੇ ਦੇ ਮੌਕੇ ਤੇ ਤੁਹਾਡੇ ਤੇ ਮਾਤਾ ਦੁਰਗਾ ਦਾ ਖਾਸ ਆਵਿਸ਼ਕਾਰ ਤੁਹਾਨੂੰ ਪ੍ਰਾਪਤ ਹੋ ਜਾਵੇਗਾ, ਸਕਾਰਾਤਮਕ ਅਵਸਰ ਮਿਲੇਗਾ। ਨਾਲ ਹੀ ਨਾਲ ਤੁਹਾਡੇ ਲਈ ਇਹ ਸਮਾਂ ਬੜਾ ਹੀ ਸ਼ੁਭ ਹੈ। ਇਸ ਸਮੇਂ ਤੁਸੀਂ ਨਵੇਂ ਪ੍ਰੋਜੈਕਟ ਅਤੇ ਨਵੀਂ ਸਾਂਝੇਦਾਰੀ ਦੇ ਨਾਲ ਜੁੜ ਸਕਦੇ ਹੋ। ਪ੍ਰਤੀਯੋਗੀ ਪ੍ਰੀਖਿਆ ਦੇਣ ਵਾਲਿਆਂ ਨੂੰ ਵੀ ਇਹ ਸਮਾਂ ਬੜਾ ਹੀ ਖਾਸ ਸਾਬਿਤ ਹੋ ਜਾਵੇਗਾ। ਦੁਸਹਿਰੇ ਦੇ ਬਾਅਦ ਵਿਦੇਸ਼ ਵਿੱਚ ਨੌਕਰੀ ਜਾਂ ਬਿਜ਼ਨਸ ਕਰਨ ਦਾ ਨਵਾਂ ਹੀ ਮੌਕਾ ਤੁਹਾਨੂੰ ਪ੍ਰਾਪਤ ਹੋਵੇਗਾ। ਦੁਸਹਿਰਾ ਤੁਹਾਡੇ ਲਈ ਨਵਾਂ ਸੰਦੇਸ਼ ਜਾਣ ਰਿਹਾ ਹੈ ਕਿ ਤੁਹਾਡਾ ਹੁਣ ਸੰਘਰਸ਼ ਜ਼ਿੰਦਗੀ ਦਾ ਖਤਮ ਹੋ ਚੁੱਕਾ ਹੈ। ਹੁਣ ਤੁਸੀਂ ਸਫਲਤਾ ਦੇ ਰਾਹ ਤੇ ਤੁਰ ਪਏ ਹੋ। ਪੰਜਾਹ ਸਾਲਾਂ ਦੇ ਬਾਅਦ ਵਾਲਾ ਮੰਗਲ ਬੁੱਧ ਦਾ ਇਹ ਅਦਭੁਤ ਸੰਜੋਗ ਤੁਹਾਡੇ ਕੈਰੀਅਰ ਨੂੰ ਨਵੀਂ ਉਚਾਈ ਤੱਕ ਲੈ ਕੇ ਜਾਵੇਗਾ। ਮਾਤਾ ਦੁਰਗਾ ਦਾ ਆਸ਼ੀਰਵਾਦ ਤੁਹਾਡੇ ਹਰ ਕਦਮ ਤੇ ਰਹੇਗਾ। ਤੁਹਾਡੇ ਜੀਵਨ ਦਾ ਹਰ ਹਨੇਰਾ ਹੁਣ ਜਿਹੜਾ ਹੈ ਰੌਸ਼ਨੀ ਵਿੱਚ ਤਬਦੀਲ ਹੋ ਜਾਵੇਗਾ। ਅਗਲੀ ਭਵਿੱਖਬਾਣੀ ਹੈ ਜੀ, ਤੁਹਾਡੀ ਆਰਥਿਕ ਸਥਿਤੀ ਬਹੁਤ ਹੀ ਸੁਧਰੀ ਹੋਈ ਨਜ਼ਰ ਆਵੇਗੀ, ਤੁਹਾਨੂੰ ਧਨ ਲਾਭ ਹੋਵੇਗਾ। ਇਹਨਾਂ ਜਾਤਕਾਂ ਨੂੰ ਦੱਸ ਦਈਏ ਕਿ ਦੁਸਹਿਰੇ ਦਾ ਜਿਹੜਾ ਪਰਵ ਹੈ, ਭਾਵ ਕਿ ਜਿਹੜਾ ਤਿਉਹਾਰ ਹੈ, ਕੇਵਲ ਧਾਰਮਿਕ ਦ੍ਰਿਸ਼ਟੀ ਤੋਂ ਹੀ ਨਹੀਂ ਬਲਕਿ ਆਰਥਿਕ ਦ੍ਰਿਸ਼ਟੀ ਤੋਂ ਵੀ ਤੁਹਾਡੇ ਲਈ ਚੰਗਾ ਸਮਾਂ ਲੈ ਕੇ ਪ੍ਰਤੀਤ ਹੋਵੇਗਾ। ਇਸ ਸਾਲ ਪੰਜਾਹ ਸਾਲਾਂ ਦੇ ਬਾਅਦ ਬਣਨ ਵਾਲਾ ਮੰਗਲ ਬੁੱਧ ਦਾ ਦੁਰਲੱਭ ਸੰਜੋਗ ਤੁਹਾਡੇ ਲਈ ਧਨ ਵਰਖਾ ਕਰਨ ਵਾਲਾ ਸਾਬਿਤ ਹੋਵੇਗਾ। ਮੰਗਲ ਗ੍ਰਹਿ ਤੁਹਾਡੇ ਵਿੱਚ ਊਰਜਾ ਭਰਦਾ ਹੋਇਆ ਨਜ਼ਰ ਆਵੇਗਾ। ਤੁਹਾਡੇ ਵਪਾਰ ਦੇ ਸੁਆਮੀ ਕਹਾਉਂਦੇ ਹਨ ਬੁੱਧ, ਇਸ ਲਈ ਤੁਹਾਡੇ ਸਾਰੇ ਹੀ ਗ੍ਰਹਿ ਦੁਸਹਿਰੇ ਦੇ ਨਾਲ ਮਿਲਦੇ ਹੋਏ ਨਜ਼ਰ ਆਉਣਗੇ। ਆਰਥਿਕ ਦ੍ਰਿਸ਼ਟੀ ਨਾਲ ਤੁਹਾਡੇ ਲਈ ਸਮਾਂ ਮਜ਼ਬੂਤ ਹੋਵੇਗਾ, ਧਨ ਦੀ ਕਮੀ ਨਹੀਂ ਹੋਵੇਗੀ। ਜਿੱਦਾਂ ਕਿ ਦੁਸਹਿਰੇ ਤੇ ਭਗਵਾਨ ਸ਼੍ਰੀ ਰਾਮ ਨੇ ਲੰਕਾ ਤੇ ਵਿਜੇ ਪ੍ਰਾਪਤ ਕੀਤੀ ਸੀ, ਭਾਵ ਕਿ ਜਿੱਤ ਪ੍ਰਾਪਤ ਕੀਤੀ ਸੀ, ਤੁਹਾਨੂੰ ਹੁਣ ਧਨ ਸੰਪਤੀ ਵਿੱਚ ਜਿੱਤ ਪ੍ਰਾਪਤ ਹੋਵੇਗੀ। ਲੰਮੇ ਸਮੇਂ ਤੋਂ ਤੁਹਾਡੇ ਅਟਕੇ ਹੋਏ ਪੈਸੇ ਤੁਹਾਨੂੰ ਵਾਪਸ ਮਿਲ ਜਾਣਗੇ। ਨਾਲ ਹੀ ਨਾਲ ਜਿਨ੍ਹਾਂ ਕੰਮਾਂ ਵਿੱਚ ਨਿਵੇਸ਼ ਕਰਕੇ ਤੁਸੀਂ ਬਹੁਤ ਹੀ ਪਛਤਾ ਰਹੇ ਸੀ, ਪਰ ਹੁਣ ਤੁਹਾਨੂੰ ਲਾਭ ਮਿਲਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਸੀਂ ਬਿਜ਼ਨਸ ਕਰਦੇ ਹੋ ਤਾਂ ਨਵੇਂ ਨਿਵੇਸ਼ ਬਾਰੇ ਸੋਚ ਰਹੇ ਸੀ ਜਾਂ ਸੌਦੇ ਨੂੰ ਨਵੇਂ ਤਰੀਕੇ ਨਾਲ ਪਾਉਣ ਦੀ ਸੋਚ ਰਹੇ ਸੀ, ਤਾਂ ਉਹ ਵੀ ਹੁਣ ਤੁਹਾਡੇ ਲਈ ਸਫਲਤਾਵਾਂ ਯੋਜਨਾਵਾਂ ਬਣਦੀਆਂ ਹੋਈ ਨਜ਼ਰ ਆਉਣਗੀਆਂ। ਜੇਕਰ ਤੁਸੀਂ ਨਵੀਂ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ ਤਾਂ ਇਸ ਦੇ ਵੀ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਬੁੱਧ ਦੀ ਦ੍ਰਿਸ਼ਟੀ ਤੁਹਾਡੇ ਤੇ ਮੰਗਲਕਾਰੀ ਸਾਬਿਤ ਹੋਵੇਗੀ। ਨਾਲ ਹੀ ਨਾਲ ਜੇਕਰ ਤੁਸੀਂ ਚਾਹੁੰਦੇ ਹੋ ਜੀਵਨ ਵਿੱਚ ਕੋਈ ਵੀ ਧਨ ਦੀ ਕਮੀ ਨਾ ਰਹੇ, ਤਾਂ ਦੁਸਹਿਰੇ ਦੀ ਸ਼ਾਮ ਨੂੰ ਤੁਸੀਂ ਲਾਲ ਚੁੰਨੀ ਜਿਹੜੀ ਹੈ ਉਹਦੇ ਵਿੱਚ ਨੌ ਕੌੜੀਆਂ ਰੱਖ ਕੇ ਮਾਤਾ ਦੁਰਗਾ ਨੂੰ ਅਰਪਿਤ ਕਰਨੀਆਂ ਹਨ। ਅਗਲੇ ਦਿਨ ਹੀ ਤੁਹਾਡੀ ਤਿਜੋਰੀ ਜਿਹੜੀ ਹੈ ਧਨ ਨਾਲ ਭਰ ਜਾਵੇਗੀ, ਭਾਵ ਕਿ ਤੁਹਾਨੂੰ ਪੈਸਾ ਕਮਾਉਣ ਦਾ ਕੋਈ ਨਵਾਂ ਅਵਸਰ ਮਿਲ ਜਾਵੇਗਾ।
ਇਹ ਪੰਜਾਹ ਸਾਲਾਂ ਦੇ ਬਾਅਦ ਮੰਗਲ ਬੁੱਧ ਦਾ ਸੰਜੋਗ ਮਾਤਾ ਦੀ ਕਿਰਪਾ ਨਾਲ ਤੁਹਾਡੀ ਜੇਬ ਭਰ ਦੇਵੇਗਾ। ਆਰਥਿਕ ਪਰੇਸ਼ਾਨੀਆਂ ਤੁਹਾਡੀਆਂ ਸਮਾਪਤ ਹੋਣਗੀਆਂ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਤੁਹਾਡੇ ਜੀਵਨ ਦੀ ਦਰਿਦਰਤਾ, ਪੈਸਿਆਂ ਦੀ ਚਿੰਤਾ ਵੀ ਹੁਣ ਅੰਤ ਤੱਕ ਸਮਾਪਤ ਹੋ ਜਾਵੇਗੀ। ਅਗਲੀ ਭਵਿੱਖਬਾਣੀ ਹੈ ਜੀ ਕਿ ਪਰਿਵਾਰ ਵਿੱਚ, ਗ੍ਰਹਿਸਥ ਜੀਵਨ ਵਿੱਚ ਤੁਹਾਡੇ ਲਈ ਸਮਾਂ ਬੜਾ ਹੀ ਸੁਖਦ ਸਮਾਂ ਹੋਵੇਗਾ। ਇਸ ਸਮੇਂ ਦੌਲਤ ਦੀ ਕਮੀ ਵੀ ਨਹੀਂ ਹੋਵੇਗੀ ਤੇ ਜਿਹੜੇ ਪਰਿਵਾਰ ਦੇ ਮੈਂਬਰ ਹਨ ਉਹ ਵੀ ਤੁਹਾਡੀ ਇੱਜ਼ਤ ਕਰਨਗੇ। ਪਰਿਵਾਰਕ ਜੀਵਨ ਨੂੰ ਨਵਾਂ ਰੂਪ ਮਿਲੇਗਾ। ਮੰਗਲ ਗ੍ਰਹਿ ਊਰਜਾ, ਸਾਹਸ ਅਤੇ ਸੁਰੱਖਿਆ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਗ੍ਰਹਿਸਥ ਜੀਵਨ ਦੇ ਵਿੱਚ ਸ਼ਕਤੀ ਦਾ ਸੰਰਕਸ਼ਣ ਕਰਦੇ ਹਨ, ਭਾਵ ਕਿ ਤੁਹਾਨੂੰ ਜ਼ਿੰਦਗੀ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਰਹੇਗੀ। ਉੱਥੇ ਹੀ ਬੁੱਧ ਗ੍ਰਹਿ ਸੰਵਾਦ ਤੇ ਸਮਾਜਨਕ ਹੁੰਦਾ ਹੈ, ਰਿਸ਼ਤਿਆਂ ਵਿੱਚ ਮਿਠਾਸ ਲਿਆਉਣ ਵਾਲਾ ਮੰਨਿਆ ਜਾਂਦਾ ਹੈ। ਇੱਥੇ ਦੋਵਾਂ ਹੀ ਦੁਸਹਿਰੇ ਦੀ ਯੁਤੀ ਜਿਹੜੀ ਬਣਦੀ ਹੋਈ ਨਜ਼ਰ ਆ ਰਹੀ ਹੈ, ਸ਼ਾਂਤੀ ਤੇ ਪ੍ਰੇਮ ਦੀ ਪ੍ਰਤੀਕ ਹੈ। ਇੱਦਾਂ ਹੀ ਜਿੱਥੇ ਮਾਤਾ ਦੁਰਗਾ ਆਪਣੇ ਨੌ ਰੂਪਾਂ ਦੀ ਬ੍ਰਹਿਮੰਡ ਤੱਕ ਰੱਖਿਆ ਕਰਦੀ ਹੈ, ਉੱਥੇ ਹੀ ਦੁਸਹਿਰੇ ਤੇ ਮਾਤਾ ਦੀ ਸ਼ਕਤੀ ਆਪਣੇ ਪਰਿਵਾਰ ਦੀ ਰੱਖਿਆ ਕਰੇਗੀ। ਦੋਸਤੋ, ਘਰ ਵਿੱਚ ਲੜਾਈ ਝਗੜੇ, ਕਲੇਸ਼ ਤੇ ਮਤਭੇਦ ਜਿਹੜੇ ਹਨ ਸਾਰੇ ਹੀ ਸਮਾਪਤ ਹੋ ਜਾਣਗੇ। ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਪਰਿਵਾਰਕ ਵਾਦ ਵਿਵਾਦ ਹੁਣ ਸੁਲਝ ਸਕਦਾ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਦੁਸਹਿਰੇ ਦੇ ਉੱਪਰ ਤੁਸੀਂ ਪਰਿਵਾਰ ਦੇ ਨਾਲ ਇੱਕ ਸਾਥ ਮਿਲ ਕੇ, ਭਾਵ ਕਿ ਸਾਰੇ ਹੀ ਪਰਿਵਾਰ ਨੇ ਇਕੱਠਿਆਂ ਹੋ ਕੇ ਮਾਤਾ ਦੁਰਗਾ ਦੀ ਆਰਤੀ ਕਰਨੀ ਹੈ ਤੇ ਇੱਕੀ ਦੀਵੇ ਪ੍ਰਚਲਿਤ ਕਰਨੇ ਹਨ। ਇਸ ਦੇ ਨਾਲ ਪਰਿਵਾਰ ਦੇ ਵਿੱਚ ਪ੍ਰੇਮ ਪਿਆਰ ਬਣਿਆ ਰਹੇਗਾ, ਸੁੱਖ ਸਮਰਿੱਧੀ ਤੁਹਾਡੇ ਘਰ ਵਿੱਚ ਆਵੇਗੀ। ਦੁਸਹਿਰਾ ਤੁਹਾਡੇ ਪਰਿਵਾਰ ਗ੍ਰਹਿਸਥ ਜੀਵਨ ਵਿੱਚ ਬੜੀ ਵੱਡੀ ਰੌਸ਼ਨੀ ਲੈ ਕੇ ਆਵੇਗਾ ਤੇ ਮਾਤਾ ਦੁਰਗਾ ਦਾ ਆਸ਼ੀਰਵਾਦ ਤੁਹਾਡੇ ਘਰ ਦੇ ਕੋਨੇ-ਕੋਨੇ ਵਿੱਚ ਪ੍ਰਕਾਸ਼ਿਤ ਹੋਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜਿੱਦਾਂ ਦੁਸਹਿਰੇ ਤੇ ਬੁਰਾਈ ਦਾ ਅੰਤ ਹੁੰਦਾ ਹੈ, ਉਸੇ ਤਰ੍ਹਾਂ ਹੀ ਪਰਿਵਾਰ ਵਿੱਚ ਤਣਾਅ ਤੇ ਕਲੇਸ਼ ਦਾ ਅੰਤ ਹੋ ਜਾਵੇਗਾ। ਮੰਗਲ ਦੀ ਸ਼ਕਤੀ ਤੇ ਬੁੱਧ ਦੀ ਜਿਹੜਾ ਵਾਧਾ ਹੈ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਤੇ ਸ਼ਾਂਤੀ ਲੈ ਕੇ ਆਵੇਗਾ। ਜਿਹੜੇ ਜੀਵਨ ਵਿੱਚ ਮਧੁਰਤਾ ਆਵੇਗੀ, ਸੁਰੱਖਿਆ ਬਣੀ ਰਹੇਗੀ ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਹ ਸਮਾਂ ਤੁਹਾਡੇ ਪੱਖ ਵਿੱਚ ਹੈ, ਇਸ ਦਾ ਭਰਪੂਰ ਲਾਭ ਉਠਾ ਲਓ। ਦੁਸਹਿਰੇ ਦੇ ਬਾਅਦ ਤੁਹਾਡੇ ਜੀਵਨ ਵਿੱਚ ਕੋਈ ਖਾਸ ਵਿਅਕਤੀ ਦਾ ਆਗਮਨ ਹੋ ਸਕਦਾ ਹੈ, ਜਿਸ ਦੇ ਆਉਣ ਦੇ ਨਾਲ ਤੁਹਾਡੇ ਜੀਵਨ ਵਿੱਚ ਬਹੁਤ ਹੀ ਸੁਖਮਈ ਘਟਨਾਵਾਂ ਵਾਪਰਨਗੀਆਂ। ਜੇਕਰ ਤੁਸੀਂ ਜੌਬ ਲਈ ਕਾਫੀ ਸਮੇਂ ਤੋਂ ਅਪਲਾਈ ਕਰ ਰਹੇ ਸੀ, ਇੰਟਰਵਿਊ ਕਲੀਅਰ ਨਹੀਂ ਸੀ ਹੋ ਰਹੀ, ਹੁਣ ਤੁਹਾਡੇ ਸਾਰੇ ਹੀ ਅਟਕੇ ਹੋਏ ਕੰਮ ਪੂਰੇ ਹੋ ਜਾਣਗੇ। ਜੇਕਰ ਤੁਸੀਂ ਕਾਫੀ ਸਮੇਂ ਤੋਂ ਕੋਰਟ ਕਚਹਿਰੀ ਦੇ ਚੱਕਰ ਲਗਾ ਰਹੇ ਸੀ, ਤੁਹਾਡਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ, ਉਹ ਮਸਲਾ ਵੀ ਹੁਣ ਤੁਹਾਡਾ ਹੱਲ ਹੁੰਦਾ ਹੋਇਆ ਨਜ਼ਰ ਆਵੇਗਾ।
ਤੁਹਾਡੀ ਜ਼ਿੰਦਗੀ ਦੀ ਅਸਲ ਪੂੰਜੀ ਹੈ ਜਿਹੜੀ ਉਹ ਸਹੀ ਸਾਬਿਤ ਹੋਵੇਗੀ। ਇਨਸਾਨ ਨੂੰ ਹਨੇਰੇ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਪ੍ਰਕਾਸ਼ ਚਾਹੀਦਾ ਹੁੰਦਾ ਹੈ। ਉਹ ਪ੍ਰਕਾਸ਼ ਹੁਣ ਤੁਹਾਡੀ ਜ਼ਿੰਦਗੀ ਵਿੱਚ ਵਾਪਸ ਆ ਜਾਵੇਗਾ। ਮੰਗਲ ਗ੍ਰਹਿ ਸਾਹਸ ਤੇ ਅਨੁਸ਼ਾਸਨ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਇਹ ਗ੍ਰਹਿ ਵਿਦਿਆਰਥੀਆਂ ਦੀ ਮਿਹਨਤ ਨੂੰ ਵੀ ਰੰਗ ਲਿਆਵੇਗਾ। ਮੰਨ ਕੇ ਚੱਲੋ ਕਿ ਤੁਹਾਡੇ ਬੱਚੇ ਦੀ ਸਫਲਤਾ ਨੂੰ ਵੇਖ ਕੇ ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਦੁਸਹਿਰੇ ਦੇ ਦਿਨ ਮਾਤਾ ਦੁਰਗਾ ਤੇ ਮਾਤਾ ਸਰਸਵਤੀ ਦੀ ਤੁਸੀਂ ਜੇਕਰ ਪੂਜਾ ਕਰਦੇ ਹੋ ਤਾਂ ਮੰਨ ਕੇ ਚੱਲੋ ਕਿ ਤੁਹਾਡੀ ਜ਼ਿੰਦਗੀ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿ ਜਾਵੇਗੀ। ਤੁਹਾਡੀ ਜ਼ਿੰਦਗੀ ਵਿੱਚ ਆਰਥਿਕ ਪੱਖੋਂ ਵੀ ਸੁਧਾਰ ਹੋ ਜਾਵੇਗਾ। ਇਸ ਸਮੇਂ ਤੁਹਾਡੇ ਬੱਚੇ ਤੁਹਾਡਾ ਨਾਮ ਰੌਸ਼ਨ ਕਰ ਸਕਦੇ ਹਨ। ਤੁਹਾਡਾ ਜਿਹੜਾ ਗਹਿਰਾ ਸੰਬੰਧ ਹੈ ਧਨ ਨਾਲ ਹੋ ਸਕਦਾ ਹੈ। ਤੁਹਾਨੂੰ ਕਿਸੇ ਵੀ ਪੱਖ ਤੋਂ ਗਰੀਬੀ ਦਾ, ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਯਾਤਰਾ ਦੇ ਨਾਲ ਜੁੜੇ ਹੋਏ ਮਸਲੇ ਵੀ ਹੁਣ ਤੁਹਾਡੇ ਹੱਲ ਹੋ ਜਾਣਗੇ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਜੇਕਰ ਤੁਸੀਂ ਦੁਕਾਨਦਾਰੀ ਦੇ ਨਾਲ ਸੰਬੰਧ ਰੱਖਦੇ ਹੋ, ਦੁਕਾਨਦਾਰੀ ਦੇ ਵਿੱਚ ਵੀ ਹੁਣ ਤੁਹਾਨੂੰ ਦੁੱਗਣਾ ਲਾਭ ਹੁੰਦਾ ਹੋਇਆ ਨਜ਼ਰ ਆਵੇਗਾ। ਸੋ ਦੋਸਤੋ, ਇਹ ਸਨ ਜੀ ਤੁਹਾਡੀ ਜ਼ਿੰਦਗੀ ਦੀਆਂ ਕੁਝ ਖਾਸ ਭਵਿੱਖਬਾਣੀਆਂ। ਧੰਨਵਾਦ।